ਦੇਸ਼ ਭਰ ਵਿੱਚ ਜਿਹੜੀ ਮੁਫਤ ਰਾਸ਼ਨ ਸਕੀਮ ਚੱਲ ਰਹੀ ਆ, ਅਗਰ ਉਹਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ 33 ਲੱਖ ਪਰਿਵਾਰਾਂ ਤੇ ਤਲਵਾਰ ਲਟਕ ਗਈ ਹੈ। ਜਿੱਥੇ ਪੰਜਾਬ ਦੇ 33 ਲੱਖ ਪਰਿਵਾਰਾਂ ਪਰ ਤਲਵਾਰ ਲਟਕੀ ਆ, ਉਧਰ ਪੰਜਾਬ ਵਿੱਚ ਪੰਜਾਬ ਸਰਕਾਰ ਵਾਸਤੇ ਵੀ ਜਿਹੜੀਆਂ ਮੁਸ਼ਕਲਾਂ ਵੱਧ ਗਈਆਂ ਨੇ। ਜੇ 33 ਲੱਖ ਪਰਿਵਾਰਾਂ ਤੇ ਤਲਵਾਰ ਲਟਕੀ ਹੈ ਤਾਂ ਲਾਜ਼ਮੀ ਤੌਰ ਤੇ ਪੰਜਾਬ ਸਰਕਾਰ ਵਾਸਤੇ, ਮਤਲਬ aam aadmi party ਵਾਸਤੇ ਵੀ ਇੱਕ ਸਿਆਸੀ ਵੱਡੀ ਸਿਰਦਰਦੀ ਦਾ ਮਸਲਾ ਬਣ ਚੁੱਕਾ। ਪੂਰੀ ਖਬਰ ਹੈ ਕਿ ਮੁਫਤ ਰਾਸ਼ਨ ਸਕੀਮ ਤਹਿਤ ਪੰਜਾਬ ਦੇ 33 ਲੱਖ ਲੋਕਾਂ ਤੇ ਤਲਵਾਰ ਲਟਕੀ ਹੈ। ਕੇਂਦਰ ਸਰਕਾਰ ਵੱਲੋਂ ਤੈਅ ਤਰੀਕ ਤੱਕ ਲੱਖਾਂ ਜਿਹੜੇ ਮੈਂਬਰ ਨੇ ਉਹ KYC ਕਰਾਉਣ ਤੋਂ ਖੁੰਝ ਗਏ ਨੇ ਤੇ ਜੇ ਉਹ ਖੁੰਝ ਗਏ ਨੇ ਤੇ ਲਾਜ਼ਮੀ ਤੌਰ ਤੇ ਉਹਨਾਂ ਨੂੰ ਜੁਲਾਈ ਮਹੀਨੇ ਵਿੱਚ ਮੁਫਤ ਰਾਸ਼ਨ ਮਿਲਣਾ ਔਖਾ ਹੋ ਸਕਦਾ ਹੈ। ਪੰਜਾਬ ਦੀ ਸਮਾਰਟ ration card scheme ਦੇ ਕਰੀਬ 33 ਲੱਖ ਮੈਂਬਰ 1 ਜੁਲਾਈ ਤੋਂ ਮੁਫਤ ਅਨਾਜ ਲੈਣ ਤੋਂ ਵਾਂਝੇ ਰਹਿ ਸਕਦੇ ਨੇ, ਕਿਉਂਕਿ ਕੇਂਦਰ ਸਰਕਾਰ ਵੱਲੋਂ ਤੈਅ 31 ਮਈ ਤੱਕ eKYC ਦੀ ਪ੍ਰਮਾਣਿਕਤਾ ਕਰਵਾਉਣ ਵਿੱਚ ਪੰਜਾਬ ਸਰਕਾਰ ਅਸਫਲ ਰਿਹਾ। ਕੌਮੀ ਖੁਰਾਕ ਸੁਰੱਖਿਆ ਐਕਟ ਦੇ ਤਹਿਤ ਕੇਂਦਰ ਸਰਕਾਰ ਨੇ 31 ਮਈ ਤੱਕ ਦੇਸ਼ ਭਰ ਦੇ ਲਾਭਪਾਤਰੀਆਂ ਵਾਸਤੇ eKYC ਪ੍ਰਮਾਣਿਕਤਾ ਕਰਾਉਣਾ ਲਾਜ਼ਮੀ ਕਰਾਰ ਦਿੱਤਾ ਗਿਆ ਸੀ, ਲੇਕਿਨ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਹੀ ਮੁਹਿੰਮ ਦੇ ਤਹਿਤ ਸਾਰੇ ਲਾਭਪਾਤਰੀ ਜਿਹੜੇ ਨੇ ਉਹਨਾਂ ਦੀ KYC ਨਹੀਂ ਹੋ ਸਕੀ, ਜਿਸ ਕਰਕੇ ਉਹ ਹੁਣ ਇਸ ਸਕੀਮ ਦਾ ਜਾਂ ਮੁਫਤ ਰਾਸ਼ਨ ਸਕੀਮ ਦੇ ਤੋਂ ਜੁਲਾਈ ਮਹੀਨੇ ਤੋਂ ਵਾਂਝੇ ਰਹਿ ਸਕਦੇ ਨੇ। ਕੇਂਦਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲਾਭਪਾਤਰੀਆਂ ਵੱਲੋਂ eKYC ਨਾ ਕਰਾਏ ਜਾਣ ਦੀ ਸੂਰਤ ਵਿੱਚ ਕਣਕ ਦੀ ਮੁਫਤ ਸਪਲਾਈ ਤੋਂ ਜੁਲਾਈ ਮਹੀਨੇ ਤੋਂ ਇਹਨਾਂ 33 ਲੱਖ ਲਾਭਪਾਤਰੀਆਂ ਨੂੰ ਹੱਥ ਧੋਣੇ ਪੈ ਸਕਦੇ ਨੇ। ਰਾਸ਼ਨ ਕਾਰਡ ਦੇ ਬਾਇਓਮੈਟ੍ਰਿਕਸ ਤੋਂ ਇਲਾਵਾ ਆਧਾਰ ਕਾਰਡ ਨਾਲ ਵੀ ਜੋੜਨਾ ਲਾਜ਼ਮੀ ਕੀਤਾ ਗਿਆ ਸੀ। ਇਸ ਦਾ ਮਕਸਦ ਅਯੋਗ ਲਾਭਪਾਤਰੀਆਂ ਦੀ ਛਾਂਟੀ ਕਰਨਾ ਸੀ। ਪੰਜਾਬ ਵਿੱਚ ਇਸ ਵੇਲੇ ਅਪ੍ਰੈਲ ਤੋਂ ਜੂਨ ਮਹੀਨੇ ਤੱਕ ਮੁਫਤ ਅਨਾਜ ਵੰਡਿਆ ਜਾ ਰਿਹਾ। 1 ਜੁਲਾਈ ਤੋਂ 33 ਲੱਖ ਲਾਭਪਾਤਰੀਆਂ ਨੂੰ ਮਿਲਣ ਵਾਲੇ ਅਨਾਜ ਤੇ ਤਲਵਾਰ ਲਟਕ ਗਈ ਹੈ। ਵੇਰਵਿਆਂ ਅਨੁਸਾਰ ਕੇਂਦਰ ਸਰਕਾਰ ਦੇ ਫੈਸਲੇ ਅਨੁਸਾਰ 20 ਮਈ ਨੂੰ ਸਾਰੇ ਜ਼ਿਲ੍ਹਾ ਖੁਰਾਕ ਅਤੇ ਸਪਲਾਈ ਕੰਟਰੋਲਰਾਂ ਦੀ ਇੱਕ ਮੀਟਿੰਗ ਵੀ ਹੋਈ ਸੀ, ਜਿਸ ਵਿੱਚ ਅਧਿਕਾਰੀਆਂ ਨੂੰ ਕਥਿਤ ਤੌਰ ਤੇ ਨਿਰਦੇਸ਼ ਦਿੱਤੇ ਗਏ ਸਨ ਕਿ ਅਗਲੀ ਤਿਮਾਹੀ ਯਾਨੀ ਜੁਲਾਈ, ਅਗਸਤ, ਸਤੰਬਰ ਲਈ ਲਾਭਪਾਤਰੀਆਂ ਨੂੰ ਮੁਫਤ ਕਣਕ ਸਿਰਫ ਉਹਨਾਂ ਲਾਭਪਾਤਰੀਆਂ ਨੂੰ ਹੀ ਵੰਡੇ ਜਾਣ ਵਾਸਤੇ ਯਕੀਨੀ ਬਣਾਇਆ ਜਾਵੇਗਾ ਜਿਨ੍ਹਾਂ ਦੀ ਜਿਹੜੀ ਆ eKYC ਹੋ ਚੁੱਕੀ ਹੈ। ਔਰ ਇਸ ਤੋਂ ਇਲਾਵਾ ਜਿਨ੍ਹਾਂ ਦੇ ਰਾਸ਼ਨ ਕਾਰਡ ਵਿੱਚ ਪਰਿਵਾਰ ਦੇ ਮੁਖੀ ਦੀ eKYC ਹੋ ਚੁੱਕੀ ਹੈ, ਉਹਨਾਂ ਨੂੰ ਹੀ ਅਨਾਜ ਦਿੱਤਾ ਜਾਣਾ ਚਾਹੀਦਾ। ਖੁਰਾਕ ਅਤੇ ਸਪਲਾਈ ਵਿਭਾਗ ਦੇ ਇੱਕ ਪੰਜਾਬ ਸਰਕਾਰ ਦੇ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ eKYC ਦੀ ਪ੍ਰਕਿਰਿਆ ਚੱਲ ਰਹੀ ਹੈ ਤੇ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਤਹਿਤ ਕੁੱਲ 1.9 ਕਰੋੜ ਲਾਭਪਾਤਰੀਆਂ ਵਿੱਚੋਂ ਕਰੀਬ 79% ਦੀ ਲੋਕਾਂ ਦੀ, ਮੈਂਬਰਾਂ ਦੀ eKYC ਪ੍ਰਮਾਣਿਕਤਾ ਪੂਰੀ ਹੋ ਚੁੱਕੀ ਹੈ। ਭਾਵ 1.25 ਕਰੋੜ ਲਾਭਪਾਤਰੀ eKYC ਆਪਣੀ ਕਰਵਾ ਚੁੱਕੇ ਨੇ ਅਤੇ 11,952 ਹੋਰ ਲਾਭਪਾਤਰੀਆਂ ਦੀ ਪ੍ਰਮਾਣਿਕਤਾ ਪ੍ਰਗਤੀ ਅਧੀਨ ਹੈ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਵੱਲੋਂ ਪ੍ਰਕਾਸ਼ਿਤ ਖਬਰ ਵਿੱਚ ਪੰਜਾਬ ਸਰਕਾਰ ਦੇ ਇੱਕ ਅਧਿਕਾਰੀ ਨੇ ਇਹ ਵੀ ਕਿਹਾ ਕਿ ਉਹ ਇਹ ਯਕੀਨੀ ਬਣਾਉਣਾ ਚਾਹੁੰਦੇ ਨੇ ਕਿ ਸਿਰਫ ਯੋਗ ਲਾਭਪਾਤਰੀਆਂ ਨੂੰ ਹੀ ਮੁਫਤ ਅਨਾਜ ਮਿਲੇ। ਉਹਨਾਂ ਕਿਹਾ ਕਿ ਸਾਰੇ ਲਾਭਪਾਤਰੀਆਂ ਨੂੰ eKYC ਕਰਾਉਣ ਲਈ ਢੁਕਵਾਂ ਸਮਾਂ ਦਿੱਤਾ ਗਿਆ ਹੈ। ਉਧਰ ਕਈ ਸੂਬਿਆਂ ਨੇ ਸੈਂਟਰ ਸਰਕਾਰ ਅੱਗੇ ਫਿਰ ਪੁਰਜ਼ੋਰ ਮੰਗ ਰੱਖੀ ਹੈ ਕਿ eKYC ਕਰਵਾਉਣ ਵਾਸਤੇ ਸਮਾਂ ਦਿੱਤਾ ਜਾਵੇ। ਜਿਨ੍ਹਾਂ ਕਈ ਸੂਬਿਆਂ ਨੇ ਕੇਂਦਰ ਸਰਕਾਰ ਤੋਂ ਜਿਹੜੀ ਮੰਗ ਕੀਤੀ ਹੈ, ਉਹਦੇ 'ਚ ਕਿਹਾ ਗਿਆ ਕਿ ਬਾਇਓਮੈਟ੍ਰਿਕਸ ਅਤੇ ਆਧਾਰ ਲਿੰਕੇਜ ਨੂੰ ਪ੍ਰਮਾਣਿਤ ਕਰਨ ਲਈ eKYC ਲਈ ਸਮਾਂ ਵਧਾਇਆ ਜਾਵੇ, ਪਰੰਤੂ ਪੰਜਾਬ ਸਰਕਾਰ ਵੱਲੋਂ ਫਿਲਹਾਲ ਅਜਿਹੀ ਸੈਂਟਰ ਅੱਗੇ ਮੁੜ ਮੰਗ ਨਹੀਂ ਰੱਖੀ ਤੇ ਨਾ ਹੀ ਕੋਈ ਪੁਸ਼ਟੀ ਅਧਿਕਾਰੀ ਕਹਿ ਰਿਹਾ। ਚੇਤੇ ਰਹੇ ਕਿ aam aadmi party ਦੀ ਸਰਕਾਰ ਨੇ ਲਾਭਪਾਤਰੀਆਂ ਦੀ ਫਿਜ਼ੀਕਲ ਜਿਹੜੀ ਆ ਵੈਰੀਫਿਕੇਸ਼ਨ ਕੀਤੀ ਸੀ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਲਾਭਪਾਤਰੀ ਅਯੋਗ ਪਾਏ ਗਏ ਸਨ। ਉਸ ਸਮੇਂ ਸੂਬੇ ਵਿੱਚ ਸਿਆਸੀ ਤੂਫਾਨ ਮਚ ਗਿਆ ਸੀ, ਕਿਉਂਕਿ ਘਰਾਂ ਚੋਂ ਗੈਰ ਹਾਜ਼ਰ ਲੋਕ ਵੀ ਜਿਹੜੇ ਨੇ ਉਹ ਅਯੋਗ ਐਲਾਨ ਦਿੱਤੇ ਗਏ ਸੀ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਲੋਕ ਸਭਾ ਚੋਣਾਂ ਦੇ ਚੱਲਦਿਆਂ ਯੂ ਟਰਨ ਲੈ ਲਿਆ ਸੀ ਤੇ ਫਿਰ ਉਹ ਜਿਹੜੀ ਫਿਜ਼ੀਕਲ ਵੈਰੀਫਿਕੇਸ਼ਨ ਕਰਵਾਈ ਸੀ, ਉਹਦੀਆਂ ਫਾਈਲਾਂ ਬੰਦ ਕਰ ਦਿੱਤੀਆਂ ਗਈਆਂ ਸੀ ਕਿ ਇੱਕ ਸਰਕਾਰ ਲੋਕ ਸਭਾ ਚੋਣਾਂ ਦੇ ਦੌਰਾਨ ਵੱਡੇ ਮੁਸੀਬਤ, ਸਿਆਸੀ ਮੁਸੀਬਤ ਵਿੱਚ ਘਿਰ ਗਈ ਸੀ, ਜਿਸ ਕਰਕੇ ਸਰਕਾਰ ਨੇ ਆਪਣੀਆਂ ਫਾਈਲਾਂ ਬੰਦ ਹੀ ਕਰ ਦਿੱਤੀਆਂ ਸੀ। ਸੰਖਿਆ ਦੇ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਪਹਿਲਾਂ ਹੀ ਜਿਹੜੇ ਨੇ ਸਮਾਰਟ ਰਾਸ਼ਨ ਕਾਰਡ ਨੇ, ਉਹ ਵੀ ਕਾਫੀ ਲੰਮਾ ਚੌੜਾ ਜਿਹੜਾ ਪੰਜਾਬ ਵਿੱਚ ਰੌਲਾ ਬਣਿਆ ਕਿ ਬਹੁਤ ਸਾਰੇ ਲੋਕਾਂ ਦੇ ਨਾਮ ਇਹਨਾਂ ਰਾਸ਼ਨ ਕਾਰਡ ਵਿੱਚ ਨਾ ਨਾਮ ਦਰਜ ਕੀਤੇ ਜਾ ਰਹੇ ਨੇ, ਨਾ ਹਟਾਏ ਜਾ ਰਹੇ ਨੇ। ਇਹ ਵੀ ਇੱਕ ਪੰਜਾਬ ਵਾਸਤੇ ਵੱਡੀ ਮੁਸੀਬਤ ਹੈ। ਹੁਣ ਅਗਰ ਕੇਂਦਰ ਵੱਲੋਂ ਜਿਹੜੀ 31 ਮਈ ਤੱਕ ਜਿਹੜੀ ਤਰੀਕ ਤੈਅ ਕੀਤੀ ਗਈ ਸੀ ਕਿ ਸਾਰੇ ਲਾਭਪਾਤਰੀਆਂ ਦੀ eKYC ਕਰਵਾਈ ਜਾਵੇ, ਲੇਕਿਨ ਪੰਜਾਬ ਸਰਕਾਰ ਫਿਲਹਾਲ ਖੁੰਝ ਗਿਆ। ਜਿੱਥੇ ਦੂਜੇ ਸੂਬਿਆਂ ਨੇ ਸੈਂਟਰ ਸਰਕਾਰ ਕੋਲ ਹੋਰ ਸਮਾਂ ਮੰਗਿਆ, ਪੰਜਾਬ ਸਰਕਾਰ ਨੇ ਫਿਲਹਾਲ ਸਮਾਂ ਨਹੀਂ ਮੰਗਿਆ। ਤੇ ਜੇ ਪੰਜਾਬ ਸਰਕਾਰ ਨੇ ਸਮਾਂ ਨਾ ਮੰਗਿਆ ਤੇ ਜਿਹੜੇ 33 ਲੱਖ ਜਿਹੜੇ ਲਾਭਪਾਤਰੀ ਨੇ, ਉਹਨਾਂ ਦੇ ਅਗਰ ਰਾਸ਼ਨ ਕਾਰਡਾਂ ਚੋਂ ਨਾਮ ਕੱਟੇ ਗਏ, ਜੇ KYC ਨਾ ਹੋਈ, ਤਾਂ ਲਾਜ਼ਮੀ ਤੌਰ ਤੇ ਪੰਜਾਬ ਸਰਕਾਰ ਵਾਸਤੇ ਇੱਕ ਸਿਆਸੀ ਫੰਦਾ ਬਣ ਸਕਦਾ, ਕਿਉਂਕਿ ਵਿਧਾਨ ਸਭਾ ਚੋਣਾਂ ਜਿਹੜੀਆਂ 2027 ਚੋਣਾਂ, ਮਹਿਜ਼ 15-16 ਮਹੀਨੇ ਦਾ ਸਮਾਂ ਬਾਕੀ ਰਹਿ ਚੁੱਕਾ। ਅਜਿਹੀ ਸਥਿਤੀ ਵਿੱਚ ਸਰਕਾਰ ਵੱਡੀ ਸਿਆਸੀ ਮੁਸੀਬਤ ਵਿੱਚ ਘਿਰ ਚੁੱਕੀ ਹੈ। ਹਾਲਾਂਕਿ ਪਹਿਲਾਂ ਹੀ ਪੰਜਾਬ ਸਰਕਾਰ, ਖਾਸ ਕਰਕੇ ਕਹਿ ਸਕਦੇ ਕਿ ਸੱਤਾਧਿਰ ਪਾਰਟੀ aam aadmi party ਪਹਿਲਾਂ ਹੀ ਲੋਕਾਂ ਦਾ ਜਿਹੜਾ ਵਾ ਵਿਰੋਧ ਦਾ ਸਾਹਮਣਾ ਕਰ ਰਹੀ ਹੈ, ਚਾਹੇ ਮੁਲਾਜ਼ਮ ਜਥੇਬੰਦੀਆਂ ਹੋਣ, ਚਾਹੇ ਬੇਰੁਜ਼ਗਾਰ ਜਥੇਬੰਦੀਆਂ ਹੋਣ, ਚਾਹੇ ਕਿਸਾਨ ਜਥੇਬੰਦੀਆਂ ਹੋਣ, ਚਾਰੇ ਪਾਸੇ ਪੰਜਾਬ ਸਰਕਾਰ ਲੋਕਾਂ ਦੇ ਰੋਹ ਵਿੱਚ ਘਿਰੀ ਹੋਈ ਹੈ ਤੇ ਸਰਕਾਰ ਨੂੰ ਹਾਲੇ ਕੋਈ ਰਾਹ ਨਹੀਂ ਲੱਭ ਰਿਹਾ। ਤੇ ਜੇ ਹੁਣ 33 ਲੱਖ ਲੋਕਾਂ ਦੀ KYC ਨਾ ਹੋਈ ਤਾਂ ਲਾਜ਼ਮੀ ਤੌਰ ਤੇ ਪੰਜਾਬ ਦੇ, ਖਾਸ ਕਰਕੇ aam aadmi party ਦੇ ਵਿਧਾਇਕਾਂ ਦਾ, ਜਿਹਨੇ ਪਹਿਲਾਂ ਹੀ ਪਿੰਡਾਂ ਵਿੱਚ ਵੜਨਾ ਔਖਾ ਹੋਇਆ, ਉਹਨਾਂ ਵਾਸਤੇ ਫਿਰ ਇੱਕ ਵੱਡੀ ਮੁਸੀਬਤ ਆ। ਦੇਖਦੇ ਹਾਂ ਕਿ ਇਸ ਸਮੱਸਿਆ ਨੂੰ ਲੈ ਕੇ, ਕਿਉਂਕਿ ਸਰਕਾਰ ਬੁਰੀ ਤਰ੍ਹਾਂ ਸਿਆਸੀ ਮੁਸੀਬਤ ਵਿੱਚ ਘਿਰ ਚੁੱਕੀ ਹੈਗੀ ਹੈ, ਇਸ ਮੁਸੀਬਤ ਨੂੰ ਲੈ ਕੇ ਪੰਜਾਬ ਸਰਕਾਰ ਸੈਂਟਰ ਸਰਕਾਰ ਨਾਲ ਕਿਵੇਂ ਰਾਬਤਾ ਕਾਇਮ ਕਰਦੀ ਹੈ, ਕੀ ਪੰਜਾਬ ਸਰਕਾਰ ਸਮਾਂ ਮੰਗੂਗੀ ਜਾਂ ਫਿਰ ਪੰਜਾਬ ਤੇ ਸੈਂਟਰ ਸਰਕਾਰ ਦੇ ਵਿਚਕਾਰ ਜੋ ਚੱਲ ਰਿਹਾ ਰੇੜਕਾ, ਉਹ ਰੇੜਕਿਆਂ ਦੇ ਚੱਲਦਿਆਂ ਇੱਕ ਵਾਰ ਫਿਰ ਪੰਜਾਬ ਸਰਕਾਰ ਇਸ ਸਿਆਸੀ ਮੁਸੀਬਤ ਨੂੰ ਸਹਿਣ ਕਰਨ ਵਾਸਤੇ ਤਿਆਰ ਹੋਏਗੀ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।